ਪੰਜਾਬ ਦੇ ਵਿੱਚ ਮੁੰਡਿਆਂ ਦਾ, ਨੌਜਵਾਨਾਂ ਦਾ ਵਿਦੇਸ਼ਾਂ 'ਚ ਜਾਣ ਦਾ ਰੁਝਾਨ ਲਗਾਤਾਰ ਵੱਧ ਰਿਹਾ, ਜਿਸ ਕਰਕੇ ਉਹ ਅਜਿਹੇ ਤਰੀਕੇ ਅਪਣਾਉਂਦੇ ਨੇ, ਭਾਵੇਂ ਉਹ ਕਾਨੂੰਨੀ ਹੋਵੇ ਭਾਵੇਂ ਉਹ ਗੈਰ ਕਾਨੂੰਨੀ ਹੋਵੇ, ਕਿਉਂਕਿ ਉਹਨਾਂ ਦਾ ਇੱਕੋ ਮਕਸਦ ਹੁੰਦਾ ਹੈ ਕਿ ਅਸੀਂ ਬਾਹਰ ਜਾਣਾ ਹੈ। ਪਰ ਕਈ ਵਾਰੀ ਉਹ ਅਜਿਹੇ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ ਤੇ ਜਾ ਕੇ ਫਸ ਜਾਂਦੇ ਨੇ। ਅਜਿਹੇ ਕੁਝ ਹੋਇਆ ਫਿਰੋਜ਼ਪੁਰ ਦੇ ਕਸਬਾ ਮੱਖੂ ਦੇ ਪਿੰਡ ਮਾਹਲੇਵਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ, ਜਿਹੜਾ ਕਿ ਅਮਰੀਕਾ ਡੋਂਕੀ ਲਾ ਕੇ ਉਸਨੇ ਜਾਣਾ ਸੀਗਾ। ਪੈਂਤੀ ਲੱਖ ਰੁਪਏ ਬਕਾਇਦਾ ਏਜੰਟ ਨੂੰ ਦਿੱਤੇ, ਪਰ ਉਸ ਤੋਂ ਬਾਅਦ ਉਸ ਨੂੰ ਮੈਕਸੀਕੋ ਦੇ ਵਿੱਚ ਹੀ ਡੌਂਕਰਾਂ ਦੇ ਵੱਲੋਂ ਜਿਹੜਾ ਗਾ ਅਗਵਾ ਕਰ ਲਿਆ ਜਾਂਦਾ ਹੈ। ਕਿੰਨਾ ਸਮਾਂ ਉਸ ਨੂੰ ਰੱਖਿਆ ਗਿਆ, ਟਾਇਲਟਾਂ ਦੇ ਵਿੱਚ ਜਾ ਕੇ ਉਸ ਦੀ ਕੁੱਟਮਾਰ ਕੀਤੀ ਗਈ, ਦਰਦਨਾਕ ਤਸਵੀਰਾਂ ਖਿੱਚ-ਖਿੱਚ ਕੇ ਪਰਿਵਾਰ ਨੂੰ ਭੇਜੀਆਂ ਗਈਆਂ ਤੇ ਪਰਿਵਾਰ ਨੇ ਤਾਂ ਇੱਕ ਲੱਖ ਰੁਪਇਆ ਵੀ ਭੇਜਤਾ ਸੀਗਾ ਕਿ ਸਾਡਾ ਮੁੰਡਾ ਹੋ ਸਕਦਾ ਛੁੱਟ ਕੇ ਆ ਜਾਵੇ, ਪਰ ਉਹਨਾਂ ਨੇ ਨਹੀਂ ਸੁਣੀ। ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਏਜੰਟ ਦੇ ਡੌਂਕਰਾਂ ਦੇ ਨਾਲ ਕੋਈ ਪੈਸਿਆਂ ਨੂੰ ਲੈਣ ਦੇਣ ਦਾ ਕੋਈ ਮਾਮਲਾ ਸੀਗਾ। ਏਜੰਟ ਸੀ ਜਿਹੜਾ ਡੌਂਕਰਾਂ ਦੇ ਪੈਸੇ ਨਹੀਂ ਸੀ ਦੇ ਰਿਹਾ, ਤਾਂ ਇਸੇ ਰੰਜਿਸ਼ ਤਹਿਤ ਉਹਨਾਂ ਨੇ ਇਸ ਮੁੰਡੇ ਨੂੰ ਅਗਵਾ ਕਰ ਲਿਆ ਸੀਗਾ। ਉਸ ਤੋਂ ਬਾਅਦ ਕਈ ਥਾਵਾਂ ਤੋਂ ਅਗਵਾ ਕਰਕੇ ਲਿਜਾਂਦਾ ਗਿਆ। ਉਸ ਤੋਂ ਬਾਅਦ ਇੱਕ ਖਬਰ ਦਾ ਅਸਰ ਹੁੰਦਾ ਤਾਂ ਉਹ ਜਿਹੜੀ ਵੀਡੀਓ ਹੈ ਉਹ ਪਹੁੰਚਦੀ ਹੈ। ਉਸ ਤੋਂ ਬਾਅਦ ਜਿਹੜੀ ਹੈ ਫਿਰ ਪਰਿਵਾਰ ਦੇ ਵੱਲੋਂ ਪੁਲਿਸ ਨਾਲ ਸੰਪਰਕ ਕੀਤਾ ਜਾਂਦਾ ਹੈ ਤਾਂ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਜਿਹੜਾ ਟੀਮਾਂ ਗਠਿਤ ਕਰਕੇ ਜਿਹੜਾ ਮੈਕਸੀਕੋ ਤੋਂ ਮੁੰਡਾ ਜਿਹੜਾ ਗਾ ਉਹ ਪੰਜਾਬ ਲਿਆਂਦਾ ਜਾਂਦਾ ਹੈ। ਤਾਂ ਬੜੀ ਹੀ ਸ਼ਲਾਘਾਯੋਗ ਇਹ ਕਦਮ ਸੀਗਾ। ਤਾਂ ਜੋ ਪੁਲਿਸ ਦੇ ਵੱਲੋਂ ਐਡੀ ਵੱਡੀ ਪਰਿਵਾਰ ਦੀ ਜਿਹੜੀ ਮਦਦ ਕੀਤੀ ਗਈ, ਕਿਵੇਂ ਮੈਕਸੀਕੋ ਤੱਕ ਜਾ ਕੇ ਉਸ ਮੁੰਡੇ ਨੂੰ ਜਿਹੜਾ ਡੌਂਕਰਾਂ ਨੇ ਫੜਿਆ ਹੋਇਆ ਸੀਗਾ ਉਹ ਵਾਪਸ ਲਿਆਂਦਾ ਗਿਆ। ਇਸ ਬਾਬਤ ਪਰਿਵਾਰ ਦੇ ਵੱਲੋਂ ਧੰਨਵਾਦ ਕੀਤਾ ਗਿਆ ਪੁਲਿਸ ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਉਹਨਾਂ ਦੀ ਗੱਲ ਸੁਣੀ ਤਾਂ ਪੂਰੀ ਜਾਂਚ ਪੜਤਾਲ ਵੀ ਕੀਤੀ ਤੇ ਉਹਨਾਂ ਦਾ ਜੋ ਬੱਚਾ ਜਿਸ ਨੂੰ ਉਹਨਾਂ ਨੇ ਡੌਂਕਰਾਂ ਨੇ ਅਗਵਾ ਕਰਕੇ ਰੱਖਿਆ ਸੀ ਉਹਨੂੰ ਪੰਜਾਬ ਜਿਹੜਾ ਗਾ ਲਿਆਂਦਾ ਗਿਆ। ਤਾਂ ਪੂਰੀ ਕਹਾਣੀ ਉਸ ਬੱਚੇ ਦੇ ਵੱਲੋਂ, ਉਸ ਨੌਜਵਾਨ ਦੇ ਵੱਲੋਂ ਜਿਹੜੀ ਹੈ ਉਹ ਸੁਣਾਈ ਗਈ ਹੈ ਕਿ ਕਿਸ ਤਰ੍ਹਾਂ ਉਹ ਗਿਆ ਸੀਗਾ, ਕਿਵੇਂ ਉਸ ਨਾਲ ਕੁੱਟਮਾਰ ਕੀਤੀ ਗਈ, ਤਾਂ ਰੌਂਗਟੇ ਖੜੇ ਕਰਦੀ ਜਿਹੜੀ ਹੈ ਕਹਾਣੀ ਉਸ ਦੇ ਵੱਲੋਂ ਸੁਣਾਈ ਗਈ। ਤਾਂ ਉਧਰ ਪਰਿਵਾਰ ਦੇ ਵੱਲੋਂ ਪੰਜਾਬ ਪੁਲਿਸ ਦਾ ਖਾਸ ਤੌਰ ਤੇ ਜਿਹੜਾ ਗਾ ਧੰਨਵਾਦ ਕੀਤਾ ਗਿਆ ਕਿ ਕਿਸ ਤਰ੍ਹਾਂ ਦਾ ਬੱਚਾ ਜਿਹੜਾ ਉਹ ਵਾਪਸ ਆਇਆ।
ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਤੇ ਫਸਾਤਾ ਏਜੰਟ ਨੇ।
ਕਿੱਥੇ ਜਾਣਾ ਹੈ?
ਮੈਂ ਯੂ ਐਸ ਅਮਰੀਕਾ।
ਅੱਛਾ, ਕਿਹਦੇ ਥਰੂ ਗਏ ਸੀ, ਕਿਵੇਂ ਗਏ?
ਮੈਂ ਜਗੀਰ ਜੋਧਾ ਤੇ ਗੁਰਨਾਮ ਇਹਨਾਂ ਦੇ ਥਰੂ ਗਿਆ ਸੀ ਜੀ।
ਤੇ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਨਾਲ ਉੱਥੇ ਮਤਲਬ ਮਾਫੀਆ ਨੇ ਫੜ ਲਿਆ ਸੀ, ਇਹਨਾਂ ਪੈਸੇ ਦੇਣੇ ਸੀ ਕਿਸੇ ਡੋਂਕਰ ਦੇ, ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ, ਬਹੁਤ ਗੰਦੀ ਜਗ੍ਹਾ ਤੇ ਮੈਂ ਰੱਖਿਆ ਉਹਨਾਂ ਜੀ।
ਪਤਾ ਨਹੀਂ ਕਿਹੜੀ ਜਗ੍ਹਾ ਤੇ ਰੱਖਿਆ?
ਨਹੀਂ ਸਰ, ਮੈਨੂੰ ਕੁਛ ਪਤਾ ਨਹੀਂ, ਕਿਉਂਕਿ ਉੱਥੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ। ਉਹਨੇ ਮੇਰਾ ਪਾਸਪੋਰਟ ਦੇਖਿਆ, ਕਹਿੰਦਾ ਬੈਠ, ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ, ਪਰ ਉਹ ਲੈ ਮਾਫੀਆ ਕੋਲ ਗਿਆ।
ਹਾਂ ਹਾਂ।
ਹਾਂਜੀ ਸਰ।
ਤੇ ਕਿੰਨੇ ਕੁ ਉੱਥੇ ਤਸ਼ੱਦਦ ਕੀਤਾ ਤੁਹਾਡੇ ਤੇ?
ਸਰ, ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਟਿਆ ਨਾ, ਮੇਰਾ ਸਿਰ ਕੰਨ ਦੀਵਾਰ ਨਾਲ ਮਾਰਿਆ ਨਾ ਤੇ ਪਿੱਠ ਸਾਰੀ ਦਰਦ ਕਰਦੀ ਇੱਥੇ, ਮਤਲਬ ਡਾਂਗਾ ਨਾਲ ਸੋਟੀ ਨਾਲ ਕੁੱਟਦੇ ਸੀ।
ਕੀ ਕਹਿੰਦੇ ਸੀ ਪਹਿਲਾਂ? ਕੋਈ ਡੌਂਕੀ ਲਗਾ ਕੇ ਪਹਿਲਾਂ ਕਹਿੰਦੇ ਸੀ ਜਾਣ ਵਾਸਤੇ ਤੁਹਾਨੂੰ ਕੀ ਕਹਿੰਦੇ?
ਨਹੀਂ ਸਰ, ਇੱਕ ਨੰਬਰ ਦਾ ਕਹਿੰਦੇ ਸੀ ਜੀ, ਕਹਿੰਦੇ ਪੰਦਰਾਂ ਪੰਦਰਾਂ ਵੀਹ ਦਿਨ ਦੇ ਵਿੱਚ ਪਹੁੰਚਾ ਦਾਂਗੇ, ਤੇ ਮੈਨੂੰ ਸਾਲ ਹੋ ਗਿਆ ਜੀ ਟਾਵਾਂ ਵਿੱਚ।
ਸਾਲ ਹੋ ਗਿਆ ਉਹ
ਹਾਂਜੀ ਸਰ।
ਤੁਹਾਨੂੰ ਬੰਦੀ ਬਣਾਈ ਰੱਖਿਆ ਸਾਹਿਬ?
ਹਾਂਜੀ ਸਰ, ਮਤਲਬ ਸਾਨੂੰ ਡੌਂਕਰਾਂ ਦੇ ਹਵਾਲੇ ਕਰ ਦਿੰਦੇ ਸੀ, ਉਹ ਬਹੁਤ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ ਦਸ ਪੰਦਰਾਂ ਦਿਨ। ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ, ਤੈਨੂੰ ਅੱਗੇ ਭੇਜਾਂਗੇ, ਪਰ ਇਹ ਇਹਨਾਂ ਨੇ ਮੈਨੂੰ ਬਹੁਤ ਗਲਤ ਤਰ੍ਹਾਂ ਮਤਲਬ
ਹੁਣ ਉਹ ਡੌਂਕਰ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜਿਆ ਨੇ? ਕੋਈ ਮੀਡੀਆ ਦੇ ਜ਼ਰੀਏ ਜਾਂ ਕੋਈ ਖਬਰ ਦਾ ਨਸਰ ਹੋਇਆ?
ਸ਼ਾਇਦ ਉਹ ਇੱਕ ਤਾਂ ਮੀਡੀਆ ਮਤਲਬ ਨਿਊਜ਼ ਇਹਨਾਂ ਭੇਜੀ ਸੀ ਘਰੋਂ, ਤੇ ਉਹਨਾਂ ਮੇਰੇ ਤੋਂ ਪੁੱਛਿਆ ਕੌਣ ਨੇ।
ਤੁਹਾਡੀ ਨਿਊਜ਼ ਜਾਂਦੀ ਹੈ ਤਾਂ ਉਹ ਕਿੱਦਾਂ ਚੈੱਕ ਕਰਦੇ ਨੇ?
ਕਿਸ ਤਰ੍ਹਾਂ ਦਾ
ਸਰ, ਉਹਨਾਂ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ ਜਦੋਂ ਨਿਊਜ਼ ਗਈ, ਤੇ ਮੈਂ ਦੱਸਿਆ ਮੇਰੇ ਮਾਤਾ ਮੰਮੀ ਨੇ, ਤੇ ਰੋਈ ਜਾਂਦੇ, ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਹੀਂ।
ਖਬਰ ਦਾ ਇੰਨਾ ਪ੍ਰਭਾਵ ਪਿਆ ਉਹਨਾਂ ਤੇ?
ਹਾਂਜੀ ਸਰ, ਬਹੁਤ ਜ਼ਿਆਦਾ। ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗ ਗਏ ਉੱਥੋਂ ਦੀ, ਤੇ ਇਮੀਗ੍ਰੇਸ਼ਨ ਦੇ ਦਬਾਅ 'ਚ ਉਹਨਾਂ ਮੈਨੂੰ ਫਿਰ ਵਾਪਸ ਭੇਜਿਆ, ਮਤ- ਇਹ ਦੋ ਨੰਬਰ 'ਚ ਹੀ ਭੇਜਿਆ ਮੈਨੂੰ ਉਹਨਾਂ ਉੱਥੋਂ ਵੀ।
ਹਾਂ ਹਾਂ।
ਹਾਂਜੀ, ਪਾਸਪੋਰਟ ਵੀ ਉਹਨਾਂ ਰੱਖ ਲਿਆ, ਮੋਬਾਈਲ ਮੇਰਾ ਵੀ ਰੱਖ ਲਿਆ ਜੀ, ਤੇ ਮੇਰੇ ਕੜੇ ਪਏ ਹੋਏ ਸੀ, ਸਾਰਾ ਕੁਝ ਰੱਖ ਲਿਆ, ਕੱਪੜੇ ਵੀ ਮਤਲਬ ਬਹੁਤ ਗੰਦੇ ਸੀ। ਇਹ ਰਸਤੇ ਵਿੱਚ ਮੈਨੂੰ ਇੱਕ ਅਮਰੀਕਾ ਦਾ ਮੁੰਡਾ ਮਿਲਿਆ ਪੀ ਆਰ, ਉਹਨੇ ਮਤਲਬ ਇਹ ਗੱਲ ਕਰਾਈ ਕਰਾਈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਇਦਾਂ ਮੈਨੂੰ ਭੇਜਣ ਲੱਗਿਆ ਤੇ ਇੱਥੇ ਮੈਂ ਉਤਰਨਾ ਵਾ, ਆ ਜਾਇਓ ਜੀ।
ਹਮ।
ਹਾਂਜੀ।
ਤੇ ਕਿੰਨੀ ਦੇਰ ਉੱਥੇ ਰੱਖਿਆ ਤੇ ਕਿ- ਕਿਸ ਤਰ੍ਹਾਂ ਵਾਪਸ ਭੇਜਿਆ?
ਸਰ, ਮੈਨੂੰ ਬਹੁਤ ਪੱਚੀ ਕਿ ਛੱਬੀ ਤਰੀਕ ਨੂੰ ਮਤਲਬ ਮੈਂ ਉੱਥੋਂ ਨਿਕਲਿਆ ਸੀ ਹੋਟਲ 'ਚ, ਦੂਸਰੇ ਹੋਟਲ 'ਚ ਜਾਣ ਲੱਗਿਆ ਸੀ ਤੇ ਮੈਨੂੰ ਰਸਤੇ ਵਿੱਚ ਹੀ ਉਹਨਾਂ ਚੱਕ ਲਿਆ ਜੀ।
ਤੇ ਹੋਰ ਪੁਲਿਸ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਿਆ?
ਸਰ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਜਿਨ੍ਹਾਂ ਨੇ ਦਬਾਅ ਪਾ ਕੇ ਮੈਨੂੰ ਉੱਥੇ ਲੈ ਆਂਦਾ ਜੀ।
ਫਿਰ ਇਹਨਾਂ ਨੇ ਜਿੰਨੇ ਪੈਸੇ ਉਹਨਾਂ ਨੇ ਮੰਗੇ ਆ ਪੈਂਤੀ ਲੱਖ, ਔਰ ਬਾਅਦ ਚ ਇੱਕ ਲੱਖ ਰੁਪਈਆ ਮੰਗਾ ਨੇ। ਕਿਤੇ ਇਹਨੂੰ ਫੜ ਕੇ ਰੱਖਿਆ ਹੋਇਆ ਸੀ, ਪਾਸੇ ਕੀਤਾ ਹੋਇਆ ਸੀ। ਤੇ ਜਦੋਂ ਇਹਨਾਂ ਨੇ ਘਰੋਂ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉੱਥੋਂ ਅਗਾਂਹ ਕੱਢਿਆ ਨੇ। ਅਗਾਂਹ ਜਾ ਕੇ ਫਿਰ ਇਹ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ, ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ। ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ, ਸਾਨੂੰ ਪਤਾ ਲੱਗਿਆ, ਅਸੀਂ ਉੱਥੋਂ ਨੌਂ ਤਰੀਕ ਦੇ ਉਹਨਾਂ ਦੇ ਘਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ, ਅਸੀਂ ਵੀ ਲੈ- ਜਾਂਦੇ ਰਹੇ ਉਹਨਾਂ ਦੇ ਘਰੇ, ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ।
ਮੇਰਾ ਨਾਮ ਕੁਲਵੰਤ ਕੌਰ।
ਹਾਂਜੀ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਲੱਗਦਾ ਸੀਗਾ ਵੇ ਇਹਦਾ?
ਹਾਂਜੀ ਸਰ। ਜੀ, ਸਾਡਾ ਮੇਰੇ ਜੇਠ ਦਾ ਲੜਕਾ ਬੇਟਾ।
ਹਾਂਜੀ।
ਹਾਂਜੀ, ਪਿੰਡ ਮਾਲੇ ਵਾਲੇ ਦੇ ਰਹਿਣ ਵਾਲੇ ਆ ਅਸੀਂ। ਇਸ ਹਾਂਜੀ, ਇਹਨਾਂ ਦਾ ਨਾਮ ਰਵੀ।
ਇਹਦਾ ਨਾਮ ਮੁੰਡੇ ਦਾ ਕੀ ਸੀਗਾ? ਰਵੀ ਸੀਗਾ। ਇਹ ਕਿੰਨੀ ਦੇਰ ਹੋ ਗਈ, ਕਿੱਥੇ ਗਿਆ ਸੀਗਾ?
ਹਾਂਜੀ। ਹਾਂਜੀ, ਇਹਨਾਂ ਨੂੰ ਇੱਕ ਸਾਲ ਹੋ ਗਿਆ।
ਪੂਰਾ ਘਰੋਂ ਗਏ ਨੂੰ, ਘਰੋਂ ਤਾਂ ਅਮਰੀਕਾ ਗਿਆ ਸੀ ਸਰ, ਅੱਗੋਂ ਪਤਾ ਨਹੀਂ ਵੀ ਏਜੰਟਾਂ ਨੇ ਇਹਨੂੰ ਕਿੱਥੇ ਰੱਖੀ ਰੱਖਿਆ, ਕਿੱਥੇ ਨਹੀਂ।
ਸਾਲ ਇੱਕ।
ਹਾਂਜੀ, ਇੱਕ ਸਾਲ ਪੂਰਾ।
ਅੱਛਾ।
ਅਖੀਰ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਏਜੰਟਾਂ ਨੇ ਉਹਨਾਂ ਨੂੰ ਵੀ ਕਿਸੇ ਡੋਕਰਾਂ ਦੇ ਹੱਥ ਵਿੱਚ ਇੱਕ ਹਿਸਾਬ ਤੇ ਤਾਂ ਉਹਨਾਂ ਵੇਚ ਹੀ ਦਿੱਤਾ ਸੀਗਾ। ਇੱਕ ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ, ਸਾਨੂੰ ਇੱਕ ਕਰੋੜ ਮਿਲੇਗਾ ਤੇ ਅਸੀਂ ਤਾਂ ਬੱਚਾ ਇਹ ਦਿਆਂਗੇ। ਪਰ ਸਰ, ਅਸੀਂ ਤਾਂ ਮੀਡੀਆ ਦੇ ਦੁਆਰਾ, ਖਬਰ ਦੇ ਦੁਆਰਾ ਸਾਨੂੰ ਬੱਚਾ ਮਿਲਿਆ। ਕੁਛ ਸਾਡਾ ਪੁਲਿਸ ਦੇ ਸੰਯੋਗ ਨਾਲ ਬੱਚਾ ਮਿਲਿਆ, ਸਰ ਦੇ ਸੰਯੋਗ ਨਾਲ ਬੱਚਾ ਮਿਲਿਆ, ਜੋ ਕਿ ਅਸੀਂ ਫਿਰੋਜ਼ਪੁਰ ਆਣ ਕੇ ਪੇਸ਼ ਹੋਏ। ਸਾਡਾ ਬੱਚਾ ਸਰਾਂ ਨੇ ਬਹੁਤ ਜਲਦੀ ਸਾਨੂੰ ਮਿਲਾਇਆ। ਬਹੁਤ ਬਹੁਤ ਧੰਨਵਾਦ ਮੀਡੀਆ ਦਾ ਵੀ। ਜਿਨ੍ਹਾਂ ਮਾਵਾਂ ਦੇ ਪੁੱਤ ਬਾਹਰ ਦੇ ਮੁਲਕ ਫਸੇ ਹੋਏ ਨੇ, ਮੀਡੀਆ ਦੇ ਦੁਆਰਾ ਹੀ ਉਹਨਾਂ ਦੇ ਬੱਚੇ ਨਿਕਲਣੇ ਨੇ, ਖਬਰ ਦੇ ਦੁਆਰਾ ਹੀ ਬੱਚੇ ਨਿਕਲਣੇ ਨੇ। ਜਿੰਨੀ ਵੀ ਜਲਦੀ ਹੋ ਸਕੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਆਪੋ ਆਪਣੇ ਬੱਚੇ ਬਾਹਰ ਦੇ ਮੁਲਕ ਜਿਹੜੇ ਫਸੇ ਹੋਏ ਨੇ, ਉਹ ਕਢਾ ਲੈਣ ਤੇ ਬਹੁਤ ਚੰਗਾ, ਨਹੀਂ ਤਾਂ ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੋਣਾ ਹੈ।
ਜ਼ਾਲਮਾਂ ਦੇ ਹੱਥ ਚੜ ਗਏ ਕਿਸ ਤਰ੍ਹਾਂ?
ਹਾਂਜੀ, ਬਹੁਤ ਕਹਿੰਦੇ ਬੱਚੇ ਉਧਰ ਜ਼ਾਲਮਾਂ ਦੇ ਹੱਥ ਚੜੇ ਹੋਏ ਆ।
ਹੂੰ ਇੱਥੋਂ ਕੁਛ ਕਹਿੰਦੇ ਨੇ ਤੇ ਅੱਗੋਂ ਕੁਛ ਜਿਹੜੇ
ਹਾਂਜੀ, ਇੱਥੋਂ ਕਹਿੰਦੇ ਆ ਇੱਕ ਨੰਬਰ ਤੱਕ ਭੇਜਣਾ, ਅੱਗੇ ਜਾ ਕੇ ਦੋ ਨੰਬਰ ਚ ਡੋਕੀ ਚ ਕਰ ਦਿੰਦੇ ਆ ਸਰ। ਬੱਚਿਆਂ ਦਾ ਬਹੁਤ ਮਾੜਾ ਹਾਲ ਹੈ ਸਰ।
ਕੁੱਟਮਾਰ ਵੀ ਕੀਤੀ ਗਈ?
ਹਾਂਜੀ ਸਰ, ਪੰਜਾਬ ਦੀਆਂ ਜਿਹੜੀਆਂ ਮਾਵਾਂ ਨੇ, ਇਹਨਾਂ ਨੇ ਬੱਚੇ ਬਹੁਤ ਔਖੇ ਪਾਲੇ ਆ। ਦਿਹਾੜੀ ਮਿਹਨਤ ਕਰ ਕਰਕੇ ਪਾਲ ਕੇ ਅਸੀਂ ਆਹ ਬੱਚੇ ਨੂੰ ਇਹਦਾ ਹਾਲ ਵੇਖ ਕੇ ਤਾਂ ਅਸੀਂ ਇਹ ਕਹਿੰਦੇ ਹਾਂ, ਹਰ ਮਾਂ ਨੂੰ ਇਹੀ ਮਿੰਨਤ ਕਰਨੇ ਆ ਕਿ ਬੱਚੇ ਨੂੰ ਮੰਗ ਕੇ ਖਵਾ ਲਓ, ਪਰ ਬਾਹਰ ਦੇ ਮੁਲਕ ਕਦੇ ਨਾ ਭੇਜੋ।
ਹੂੰ ਹੁਣ ਅੱਜ ਤੁਸੀਂ ਐਸਐਸਪੀ ਸਾਹਿਬ ਦਾ ਮਾਣ ਸਤਿਕਾਰ ਕਰਨ ਆਏ ਜੀ?
ਹਾਂਜੀ। ਹਾਂਜੀ ਸਰ, ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡਾ ਬੱਚਾ ਦਸ ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਕਰਾ ਦਿੱਤਾ, ਨਹੀਂ ਤਾਂ ਇੰਨੀ ਜਲਦੀ ਸਾਡੇ ਕੋਲ ਕਦੇ ਨਹੀਂ ਮੁੜ ਕੇ ਆਉਣਾ ਸੀ।
ਜਿਨ੍ਹਾਂ ਨੇ
ਮੀਡੀਆ ਨੇ ਤੇ ਸਰ ਨੇ ਹੀ ਸਾਡਾ ਬੱਚਾ ਵਾਪਸ ਕਰਾਇਆ।
ਪੁਲਿਸ ਨੇ ਸਹਿਯੋਗ ਦਿੱਤਾ।
ਹਾਂਜੀ।
ਠੀਕ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਹਾਂਜੀ, ਸੰਦੀਪ ਸਿੰਘ ਜੀ, ਕਿੱਥੋਂ ਰਹਿਣ ਵਾਲੇ ਹੋ?
ਮਾਲੇ ਵਾਲੇ ਦੇ ਜੀ।
ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਮੁੰਡਾ ਭੇਜਿਆ ਸੀ, ਕਿੱਥੇ ਭੇਜਿਆ?
ਭਾਜੀ, ਮੁੰਡਾ ਅਮਰੀਕਾ ਭੇਜਿਆ ਸੀ ਜੀ, ਏਜੰਟ ਨਾਲ ਗੱਲ ਕੀਤੀ ਸੀ ਨਾ ਪੈਂਤੀ ਲੱਖ ਰੁਪਏ 'ਚ।
ਹਾਂਜੀ।
ਕਹਿੰਦਾ ਜੀ ਮੈਂ ਇੱਕ ਨੰਬਰ 'ਚ ਪਹੁੰਚਾਊਂਗਾ। ਉਹ- ਉਹਨੇ ਗਾਂ ਡੌਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ। ਉੱਥੇ ਇਹਨੇ ਪੈਸੇ ਦੇਣੇ ਸੀ ਡੌਂਕਰਾਂ ਦੇ ਏਜੰਟ ਨੇ। ਪਹਿਲਾਂ ਡੌਂਕਰ ਜਿਹੜੇ ਨਾਲ ਕੰਮ ਕਰਦੇ ਸੀ ਇਹਨਾਂ, ਬਾਅਦ ਚ ਡੌਂਕਰ ਚੇਂਜ ਕੀਤਾ, ਉਹਦੇ ਪੈਸੇ ਦੇਣੇ ਸੀ। ਉਹਦੇ ਚੱਕਰ 'ਚ ਉਹਨਾਂ ਸਾਡਾ ਮੁੰਡਾ ਚੱਕ ਲਿਆ ਜੀ। ਇਹ ਉਹ ਪੈਸਿਆਂ ਦੀ ਮੰਗ ਕਰਦੇ ਸੀ ਵੀ ਪੈਸੇ ਮਿਲਣਗੇ ਤਾਂ ਛੱਡਣਾ, ਤੇ ਏਜੰਟ ਸਾਨੂੰ ਕੋਈ ਹੈਲਪ ਨਹੀਂ ਕਰਦਾ ਸੀ, ਸਾਨੂੰ ਕੋਈ ਗੱਲਬਾਤ ਨਹੀਂ ਦੱਸਦਾ ਸੀ। ਕਹਿੰਦਾ ਸੀ ਵੀ ਤੁਸੀਂ ਪਾਸੇ ਕੀਤਾ ਇਦਾਂ ਉਦਾਂ। ਹੁਣ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, ਐਸਐਸਪੀ ਸਾਹਿਬ ਨੇ, ਸਾਰੇ ਪ੍ਰਸ਼ਾਸਨ ਨੇ। ਮੁੰਡਾ ਸਾਡਾ ਹੁਣ ਸਹੀ ਸਲਾਮਤ ਇੱਕ ਵਾਰੀ ਵਾਪਸ ਆ ਗਿਆ ਜੀ।
ਹੂੰ ਹੋਰ ਕੀ ਕਹਿਣਾ ਚਾਹੋਗੇ ਅਫਸਰਾਂ ਦਾ?
ਹਾਂਜੀ।
ਕੀ ਕਹਿਣਾ ਆਖਰ ਅਫਸਰ ਜਿਹੜੇ, ਕਿੰਨਾ ਕੁ ਮਾਣ ਹੈ ਅਫਸਰਾਂ ਤੇ?
ਹਾਂਜੀ, ਮਾਣ ਬਹੁਤ ਅਫਸਰਾਂ ਤੇ। ਸਾਡਾ ਸਹੀ ਸਲਾਮਤ ਭਰਾ ਸਾਡਾ ਆ ਗਿਆ ਘਰੇ ਜੀ।
ਹੂੰ।
ਅਫਸਰਾਂ ਦੇ ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕਿੰਨੇ ਦਿਨਾਂ ਚ ਮੰਗਵਾਇਆ ਵਾਪਸ?
ਦਸ ਲਗਭਗ ਦਸ ਕੁ ਦਿਨ ਬਾਰਾਂ ਦੇ ਵਿੱਚ ਆ ਗਿਆ ਜੀ ਵਾਪਸ।
ਦਸ ਬਾਰਾਂ ਦਿਨ ਲੱਗੇ ਨੇ ਤੇ ਵਾਪਸ ਮੰਗਵਾਇਆ।
ਹਾਂਜੀ ਹਾਂਜੀ, ਇੰਨੇ ਦਿਨ ਕੰਪਲੇਂਟ ਕੀਤੀ ਸੀ ਤੇ ਇੰਨੇ ਦਿਨਾਂ ਦੇ ਵਿੱਚ ਆ ਗਿਆ।
ਮੁੰਡੇ ਨਾਲ ਉੱਥੇ ਕੁੱਟਮਾਰ ਵੀ ਹੁੰਦੀ?
ਮੁੰਡੇ ਨਾਲ ਬਹੁਤ ਕੁੱਟਮਾਰ ਹੋਈ ਜੀ, ਬ- ਹਜੇ ਵਿਚਾਰਾ ਸੈੱਟ ਨਹੀਂ। ਇੱਕ ਵਾਰੀ ਅਸੀਂ ਐਸਐਸਪੀ ਸਾਹਿਬ ਦੇ ਮੁੰਡੇ ਨੂੰ ਮਿਲਾ ਕੇ ਲੈ ਕੇ ਚੱਲੇ ਆ, ਹੁਣ ਇਹਦੀ ਕਰਾਉਣੇ ਆ ਮੈਡੀਕਲ ਦੀ ਚੈੱਕਅਪ।
ਹਾਂਜੀ। ਠੀਕ, ਹੁਣ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ
ਹਾਂਜੀ, ਉਹਦੇ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ, ਪੁਲਿਸ ਪ੍ਰਸ਼ਾਸਨ।
ਜਿਹੋ ਜਿਹੇ ਇਹੋ ਜਿਹੇ ਏਜੰਟ ਧੋਖਾ ਧੋਖਾਧੜੀ ਵਾਲਾ ਭੇਜਦੇ ਨੇ।
ਹਾਂਜੀ ਹਾਂਜੀ, ਧੋਖਾਧੜੀ ਇਹਨਾਂ ਬਹੁਤ ਕੀਤੀ ਆ, ਹੋਰ ਵੀ ਬੜੇ ਲੋਕਾਂ ਨਾਲ ਕੀਤੀ ਆ, ਸਾਡੇ ਨਾਲ ਵੀ ਕੀਤੀ ਆ।
ਹਾਂ।
ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਲੜਾਂਗੇ ਜਿੱਥੋਂ ਤੱਕ ਹੋਇਆ, ਜਿੰਨਾ ਜੋਗਾ ਹੋਇਆ ਅਸੀਂ ਜ਼ਰੂਰ ਲੜਾਂਗੇ ਜੀ। ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਸਾਰਾ ਕੁਝ ਹੋਊਗਾ ਜੀ।
ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀਗਾ?
ਹਾਂਜੀ, ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀ ਜੀ, ਘਰ ਬਾਰ ਦਾ ਚਲੋ ਸਹੀ ਹੋ ਜਾਊਗਾ ਸਿਸਟਮ ਸਾਰਾ।
ਹੂੰ ਹੂੰ। ਗਰੀਬ ਪਰਿਵਾਰ।
ਹਾਂਜੀ, ਗਰੀਬ ਪਰਿਵਾਰ ਹੈ, ਸਾਰਾ ਕੁਝ ਵੇਚ ਵੱਟ ਕੇ ਗਿਆ ਸੀ।
ਹੋਰ ਪੁਲਿਸ ਦਾ ਕਿਸ ਤਰ੍ਹਾਂ ਧੰਨਵਾਦ?
ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜੀ, ਕੋਈ ਸ਼ਬਦ ਨਹੀਂ ਧੰਨਵਾਦ ਕਰਨ ਨੂੰ ਜੀ, ਬਹੁਤ ਧੰਨਵਾਦ।
ਸਰ, ਜਿਹੜਾ ਇੱਕ ਅਹ, ਅਮਰੀਕਾ 'ਚ ਜਿਹੜਾ ਬੱਚਾ ਗਿਆ ਸੀ, ਵਾਪਸ ਮੰਗਵਾਇਆ, ਸਰ ਕੀ ਕਹਿਣਾ?
ਹਾਂਜੀ, ਉਹ ਆਪਣਾ ਅ, ਸੁੱਖੀ ਸੰਦੀ ਵਾਪਸ ਆ ਗਿਆ, ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ, ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂਗੇ।